ਹਾਂਜੀ, ਮੇਰੀ ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਤੁਸੀਂ ਲਾਈਨਿੰਗ ਵਾਲੇ ਸੂਟ ਦੀ cutting ਕਿਸ ਤਰੀਕੇ ਨਾਲ ਕਰਦੇ ਆ। ਠੀਕ ਹੈ ਜੀ, ਦੇਖੋ ਆਪਾਂ ਸੂਟ ਦੀ ਸਾਰੇ ਦੀ cutting ਕਰ ਲਈ ਹੈ, ਸੂਟ ਆਪਣਾ cutting ਕੀਤਾ ਹੋਇਆ ਹੈ। ਮੈਂ ਇਸ ਤਰੀਕੇ ਨਾਲ ਹੀ ਆਪਣੇ ਲਾਈਨਿੰਗ ਵਾਲੇ ਸੂਟ ਦੀ cutting ਕਰਦੀ ਹਾਂ। ਠੀਕ ਹੈ ਜੀ, ਸੂਟ ਆਪਣਾ cutting ਕਰ ਲਿਆ ਆਪਾਂ ਤੇ ਇਹ ਆਪਣਾ ਲਾਈਨਿੰਗ ਵਿਛਾ ਰੱਖੀ ਹੈ ਕਾਊਂਟਰ ਤੇ। ਤੇ ਜਿਹੜੀ ਆਪਾਂ ਲਾਈਨਿੰਗ ਵਿਛਾਈ ਹੈ ਜੀ, ਇਹ ਆਡੀ ਵਿਛਾਈ ਹੈ। ਦੇਖੋ ਕੰਨੀ ਆਪਣੀ ਇਹਦੇ ਥੱਲੇ ਆ, ਇਹ ਆਪਾਂ ਆਡੀ ਵਿਛਾਈ ਆ। ਠੀਕ ਹੈ ਜੀ, ਤੇ ਆਪਾਂ ਹੁਣ ਕੀ ਕਰਨਾ, ਬਸ ਇਹਦੇ ਉੱਪਰ ਸੂਟ ਨੂੰ ਇਸ ਤਰੀਕੇ ਨਾਲ ਵਿਛਾ ਦਿਆਂਗੇ ਇਹਨੂੰ ਬਸ। ਤੇ ਲਾਈਨਿੰਗ ਤੁਸੀਂ ਪਹਿਲਾਂ ਵਾਸ਼ ਜ਼ਰੂਰ ਕਰਨਾ ਸੂਟ ਤੇ ਲਾਉਣ ਤੋਂ ਪਹਿਲਾਂ। ਠੀਕ ਹੈ ਜੀ, ਤੇ ਇਸ ਤਰੀਕੇ ਨਾਲ ਉੱਪਰ ਆਪਾਂ ਸਹੀ ਤਰੀਕੇ ਨਾਲ ਜਮਾਂ ਵਿਛਾ ਦਿਆਂਗੇ ਇਹਨੂੰ ਸਹੀ ਕਰਕੇ, ਬਿਲਕੁਲ ਸਾਰੇ ਪਾਸੇ ਸਹੀ ਹੋਵੇ ਤੇ ਲਾਈਨਿੰਗ ਕਿਸੇ ਪਾਸੇ ਵੀ ਟੇਢੀ ਨਾ ਕੱਟੀ ਹੋਵੇ। ਠੀਕ ਹੈ ਜੀ, ਲਾਈਨਿੰਗ ਬਿਲਕੁਲ ਸਹੀ ਰੱਖਣੀ ਹੈ ਤੇ ਜਿਹੜਾ ਤੁਸੀਂ ਉੱਪਰ ਸੂਟ ਵੀ ਰੱਖਣਾ ਬਿਲਕੁਲ ਸਹੀ ਰੱਖਣਾ, ਸੂਟ 'ਚ ਵੀ ਕੋਈ ਵਾਲ ਨਹੀਂ ਹੋਣਾ ਚਾਹੀਦਾ ਤੇ ਟੇਢੀ ਮੇਢੀ ਲਾਈਨਿੰਗ ਨਹੀਂ ਵਿਛੀ ਹੋਣੀ ਚਾਹੀਦੀ, ਨਹੀਂ ਤਾਂ ਤੁਹਾਡਾ ਸੂਟ ਟੇਢਾ ਜਾਣ ਲੱਗ ਜੂਗਾ ਇਸ ਤਰੀਕੇ ਨਾਲ। ਠੀਕ ਹੈ ਜੀ, ਆਪਾਂ ਬਿਲਕੁਲ ਸਹੀ ਤਰੀਕੇ ਨਾਲ ਲਾਈਨਿੰਗ ਵਿਛਾ ਲਈ ਹੈ ਤੇ ਸਾਰੇ ਆਪਾਂ ਵਾਲ ਕੱਢਤੇ ਹੈ ਸੂਟ ਤੋਂ ਇਸ ਤਰ੍ਹਾਂ। ਤੇ ਹੁਣ ਆਪਾਂ ਲਾਈਨਿੰਗ ਦੀ cutting ਕਰਾਂਗੇ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਲਾਈਨਿੰਗ cutting ਕਿਸ ਤਰੀਕੇ ਨਾਲ ਕਰਨੀ। ਦੇਖੋ ਆਹ ਵਾਲੀ ਆਪਣੀ ਲਾਈਨਿੰਗ ਆ, ਬਿਲਕੁਲ ਆਪਾਂ ਲਾਈਨਿੰਗ ਦੇ ਨਾਲ cutting ਨਹੀਂ ਕਰਨੀ, ਆਪਾਂ ਥੋੜ੍ਹੀ ਥੋੜ੍ਹੀ ਲਾਈਨਿੰਗ ਵੱਧ cutting ਕਰਨੀ ਹੈ ਇਸ ਤਰੀਕੇ ਨਾਲ। ਬਿਲਕੁਲ ਥੋੜ੍ਹੀ ਥੋੜ੍ਹੀ ਲਾਈਨਿੰਗ ਵੱਧ cutting ਕਰਨੀ, ਬਾਹਲੀ ਨਹੀਂ ਗੀ। ਦੇਖੋ ਜਿੰਨੀ ਕਿ ਮੈਂ ਲਾਈਨਿੰਗ ਵੱਧ cutting ਕੀਤੀ ਹੋਈ ਹੈ ਇਸ ਤਰ੍ਹਾਂ। ਇਹਦੇ ਨਾਲ ਕੀ ਹੋਊਗਾ, ਆਪਣੀ ਲਾਈਨਿੰਗ 'ਚ ਖਿੱਚ ਨਹੀਂ ਪੈਣੀਗੀ। ਤੇ ਕਈ ਵਾਰ ਕੀ ਹੁੰਦਾ ਨਾ, ਜਦੋਂ ਆਪਾਂ ਸੂਟ ਸਟਿਚ ਕਰਦੇ, ਦੇਖੋ ਆਪਣੇ ਵਾਲ ਪਏ ਹੋਏ ਆ ਸੂਟ ਦੇ ਵਿੱਚ, ਜਦੋਂ ਆਪਾਂ ਲਾਈਨਿੰਗ ਅਟੈਚ ਕਰਤੀ ਬਿਲਕੁਲ ਬਰਾਬਰ ਬਰਾਬਰ ਆਊਗੀ ਆਪਣੀ ਇਸ ਤਰੀਕੇ ਨਾਲ। ਠੀਕ ਹੈ ਜੀ, ਤੇ ਕਈ ਵਾਰ ਕੀ ਹੁੰਦਾ, ਆਪਾਂ ਲਾਈਨਿੰਗ ਬਿਲਕੁਲ ਬਰਾਬਰ ਬਰਾਬਰ ਨਾਲ ਨਾਲ cutting ਕਰ ਦਿੰਦੇ ਹਾਂ ਤੇ ਆਪਣੀ ਲਾਈਨਿੰਗ ਜਿਹੜੀ ਹੈਗੀ ਉਹ ਥੋੜ੍ਹੀ ਸ਼ਰਿੰਕ ਹੋ ਜਾਂਦੀ ਹੈ ਤੇ ਆਪਣਾ ਸੂਟ ਨਾ ਉੱਪਰੋਂ ਫੁੱਲਾ ਫੁੱਲਾ ਬਣ ਜਾਂਦਾ। ਠੀਕ ਹੈ ਜੀ, ਤੇ ਇਸ ਲਈ ਤੁਸੀਂ ਥੋੜ੍ਹੀ ਲਾਈਨਿੰਗ ਇਸ ਤਰੀਕੇ ਨਾਲ ਵੱਧ cutting ਕਰਨੀ ਹੈ। ਜਿਵੇਂ ਆਪਣੇ ਸੂਟ ਦੀ cutting ਕੀਤੀ ਹੋਈ ਆ, ਬਸ ਉਸ ਤਰੀਕੇ ਨਾਲ ਹੀ ਆਪਾਂ ਲਾਈਨਿੰਗ ਨੂੰ cutting ਕਰ ਦੇਣਾ।
ਠੀਕ ਹੈ, ਆਪਣੇ ਫਰੰਟ ਵਾਲੇ ਪੱਲੇ ਦੇ ਲਾਈਨਿੰਗ cutting ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਆਪਣੇ ਸੂਟ 'ਚ ਵੀ ਕੋਈ ਵਲ ਨਹੀਂਗਾ, ਠੀਕ ਹੈ ਜੀ, ਤੇ ਲਾਈਨਿੰਗ 'ਚ ਵੀ ਕੋਈ ਵਲ ਨਹੀਂਗਾ। ਇਸ ਤੋਂ ਬਾਅਦ ਆਪਾਂ ਬੈਕ ਪੱਲੇ ਦੀ ਲਾਈਨਿੰਗ cutting ਕਰਦੇ ਹਾਂ। ਆਪਾਂ ਬੈਕ ਪੱਲੇ ਤੇ ਲਾਈਨਿੰਗ cutting, ਇਸ ਤੋਂ ਬਾਅਦ ਆਪਾਂ ਬੈਕ ਪੱਲੇ ਤੇ ਲਾਈਨਿੰਗ ਅਟੈਚ ਕਰਾਂਗੇ। ਦੇਖੋ, ਆਪਾਂ ਲਾਈਨਿੰਗ ਦੇ ਉੱਪਰ ਸਿੱਧੇ ਵਾਲਾ ਕੱਪੜਾ ਰੱਖਿਆ, ਠੀਕ ਹੈ ਜੀ, ਪੁੱਠੇ ਵਾਲਾ ਕੱਪੜਾ ਆਪਣਾ ਵਿੱਚ ਆ, ਤੇ ਆਪਾਂ ਸਹੀ ਤਰੀਕੇ ਨਾਲ ਆਪਾਂ ਸਿੱਧਾ ਸਿੱਧਾ ਇਸ ਤਰੀਕੇ ਨਾਲ ਕੱਪੜਾ ਰੱਖ ਦੇਣਾ। ਲਾਈਨਿੰਗ ਆਪਾਂ ਇਸ ਤਰੀਕੇ ਨਾਲ ਉੱਪਰ ਸਾਰੀ ਵਿਛਾਤੀ ਆ। ਤੁਸੀਂ ਤਰਪਾਈ ਦੀ ਫੋਲਡਿੰਗ ਤੋਂ ਲਾਈਨਿੰਗ 3-4 ਉਂਗਲਾਂ ਉੱਪਰ ਰੱਖਣਾ, ਠੀਕ ਹੈ ਜੀ, ਫੋਲਡਿੰਗ ਵਾਲੇ ਤੋਂ ਉੱਪਰ ਰੱਖਣਾ ਹੈਗਾ। ਤੇ ਇਸ ਤੋਂ ਬਾਅਦ ਆਪਾਂ ਇਹਦੇ ਨਾਲ ਨਾਲ ਇਹਨੂੰ cutting ਕਰ ਦਿਆਂਗੇ। ਬੈਕ ਪੱਲਾ ਵੀ ਆਪਾਂ ਥੋੜਾ ਥੋੜਾ ਵੱਧ ਰੱਖਾਂਗੇ ਇਸ ਤਰੀਕੇ ਨਾਲ। ਲਓ ਜੀ, ਬੈਕ ਪੱਲੇ ਦੀ ਵੀ ਆਪਣੀ ਲਾਈਨਿੰਗ ਦੀ cutting ਹੋ ਗਈ ਆ। ਤੇ ਇਸ ਤਰੀਕੇ ਨਾਲ ਤੁਸੀਂ ਆਪਣੀ ਲਾਈਨਿੰਗ ਵਾਲੇ ਸੂਟ ਦੀ cutting ਕਰ ਸਕਦੇ। ਲਾਈਨਿੰਗ ਵਾਲਾ ਸੂਟ ਕੱਟਣਾ ਬਹੁਤਾ ਔਖਾ ਨਹੀਂ ਹੈ, ਬਹੁਤ ਹੀ ਸੌਖਾ। ਤੁਸੀਂ ਆਪਣਾ ਸਿੰਪਲ ਸੂਟ cutting ਕਰਕੇ ਇਸ ਤੋਂ ਬਾਅਦ ਤੁਸੀਂ ਲਾਈਨਿੰਗ ਇਸ ਤਰੀਕੇ ਨਾਲ ਵਿਛਾ ਕੇ ਉੱਪਰ ਤੁਸੀਂ ਇਸ ਤਰੀਕੇ ਨਾਲ ਦਾ ਸੂਟ ਰੱਖ ਕੇ ਲਾਈਨਿੰਗ cutting ਕਰ ਸਕਦੇ ਹੋ। ਤੇ ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।